Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਨਾਤਾ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਸਭ ਦਾ ਹੀ ਦਿਲੀ ਤੌਰ ਤੇ ਸ਼ੁਕਰੀਆ। ਖਬਰਾਂ Punjab ਦੀਆਂ ਬਹੁਤ ਸਾਰੀਆਂ, ਪਰ ਜਿਹੜੀ ਪਹਿਲੀ ਸਭ ਤੋਂ ਵੱਡੀ ਖਬਰ ਉਹ ਇਹ ਹੈ ਜਿਹੜੀ ਕਿ ਸਭ ਦਾ ਧਿਆਨ ਆਪਣੇ ਵੱਲ ਖਿੱਚਦੀ ਹੈ ਕਿ ਜਿਹੜੀ ਹੁਣ ਤੋਂ ਕੁਝ ਘੰਟਿਆਂ ਬਾਅਦ ਜ਼ਿਮਨੀ ਚੋਣ ਹੋਣੀ ਆ, ਜਿਹਦੇ ਲਈ ਕਿ ਹੁਣ ਓਪਨਲੀ ਪ੍ਰਚਾਰ ਬੰਦ ਹੋ ਚੁੱਕਿਆ, ਕਿਉਂਕਿ ਅੱਜ ਉੱਨੀ ਤਰੀਕ ਹੈ ਜਦੋਂ ਆਪਾਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ। ਤੇ ਦੇਖੋ ਹੁਣ ਤੋਂ ਕੁਝ ਘੰਟਿਆਂ ਬਾਅਦ ਗਿੱਦੜਬਾਹਾ ਦੇ ਵਿੱਚ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਦੇ ਵਿੱਚ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਜਾਣਾ। ਇਹ ਵੋਟਾਂ ਬੜਾ ਕੁਝ ਲੈ ਕੇ ਆਉਣਗੀਆਂ, ਇਹ ਵੋਟਾਂ ਐਤਕੀ ਬੜਾ ਕੁਝ ਸਿਖਾ ਕੇ ਜਾਣਗੀਆਂ। ਪੰਜਾਬੀਆਂ ਦੀ ਮੱਤ ਤੇ ਪੰਜਾਬੀਆਂ ਦੀ ਸੋਚ ਦੇ ਉੱਤੋਂ ਵੀ ਪਰਦਾ ਚੱਕਣਗੀਆਂ। Punjab ਦੇ ਲੋਕਾਂ ਨੂੰ ਕਿਵੇਂ ਚੰਡੀ ਚੜੀ ਰਹਿੰਦੀ ਹੈ ਵੀ ਭਾਈ ਵੋਟਾਂ ਆਈਆਂ, ਵੋਟਾਂ ਆਈਆਂ, ਵੋਟਾਂ ਆਈਆਂ, ਵੋਟਾਂ ਆਈਆਂ, ਇਹ ਗੱਲ ਵੀ ਦੱਸਣੀ ਆ ਕਿ ਭਾਈ Punjab ਦੇ ਲੋਕ ਜ਼ਿਹਨੀ ਤੌਰ ਦੇ ਉੱਤੇ ਖੜੇ ਕਿੱਥੇ ਜੇ ਆ। ਸੋ ਭਾਈ ਪੰਤਾਲੀ ਬੰਦਿਆਂ ਦੀ ਕਿਸਮਤ ਦਾ ਫੈਸਲਾ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਣਾ ਹੁਣ ਤੋਂ ਕੁਝ ਘੰਟਿਆਂ ਬਾਅਦ, ਯਾਨੀ ਕਿ ਵੀਹ ਤਰੀਕ ਨੂੰ ਤੇ ਤੇਈ ਤਰੀਕ ਨੂੰ ਨਤੀਜੇ ਆਉਣੇ ਆ। ਪਰ ਮੈਂ ਹੈਰਾਨ ਆ ਐਤਕੀ, ਸੱਚੀ ਮੁੱਚੀ ਹੈਰਾਨ ਆ ਵੀ Punjab ਦੇ ਲੋਕਾਂ ਨੇ ਕਿਹੋ ਜਿਹੀ ਸੋਚ ਦਾ ਪ੍ਰਗਟਾਵਾ ਕੀਤਾ, Punjab ਦੇ ਲੋਕਾਂ ਨੇ ਕੀਤਾ ਕੀ ਕੀ ਐਤਕੀ, ਖਾਸ ਕਰਕੇ ਇਹਨਾਂ ਚਾਰਾਂ ਸੀਟਾਂ ਦੇ ਲੋਕਾਂ ਨੇ। ਪੰਤਾਲੀਆਂ ਦੇ ਵਿੱਚੋਂ ਚਾਰ ਬੰਦੇ ਜਿੱਤਣੇ ਆ, ਪਰ ਦਵਾ ਸੱਟ ਜੋ ਮੂੰਹ ਦੇ ਵਿੱਚ ਆਇਆ ਪਟਰ ਪਟਰ ਫਟਰ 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 ਕਰੀ ਗਏ, ਕਰੀ ਗਏ, ਕਰੀ ਗਏ ਉਮੀਦਵਾਰ ਆ ਜਿਹੜੇ। ਸੋ ਵੇਖਦੇ ਭਾਈ ਕਾਂਗਰਸ ਨੂੰ ਦੋ ਮਿਲਦੀਆਂ, ਆਮ ਆਦਮੀ ਪਾਰਟੀ ਨੂੰ ਵੀ ਦੋ ਮਿਲਦੀਆਂ, ਜਾਂ ਆਪ ਤਿੰਨ ਤੇ ਕਾਂਗਰਸ ਇੱਕ ਲੈ ਕੇ ਜਾਂਦੀ ਹੈ, ਜਾਂ ਬਣਦਾ ਕੀ ਹੈ। ਪਰ ਹਾਂ, ਐਤਕੀ ਅਕਾਲੀ ਦਲ ਦੇ ਸਮਰਥਕ ਬੜੇ ਹੈਰਾਨ ਤੇ ਪਰੇਸ਼ਾਨ ਆ। ਅਕਾਲੀ ਦਲ ਦੇ ਸਮਰਥਕ ਐਤਕੀ ਬੜੇ ਚਿੰਤਾ ਦੇ ਵਿੱਚ ਆ। ਉਹਨਾਂ ਨੂੰ ਹਾਲੇ ਤੱਕ ਕੋਈ ਗਾਈਡਲਾਈਨ ਨਹੀਂ ਮਿਲੀ, ਉਹਨਾਂ ਨੂੰ ਹਾਲੇ ਤੱਕ ਕੋਈ ਕਹਿੰਦੇ ਇਸ਼ਾਰਾ ਨਹੀਂ ਹੋਇਆ ਕਿ ਭਾਈ ਤੁਸੀਂ ਕਿਹੜੇ ਪਾਸੇ ਨੂੰ ਜਾਣਾ ਤੇ ਕਿਹੜੇ ਪਾਸੇ ਨੂੰ ਨਹੀਂ। ਅਕਾਲੀ ਦਲ ਉੱਨੀ ਸੌ ਬਾਨਵੇਂ ਤੋਂ ਬਾਅਦ, ਉੱਨੀ ਸੌ ਬਾਨਵੇਂ ਤੋਂ ਬਾਅਦ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚੋਂ ਬਾਹਰ ਆ। ਉੱਨੀ ਸੌ ਬਾਨਵੇਂ ਦੇ ਵਿੱਚ ਅਕਾਲੀ ਦਲ ਨੇ ਬਾਈਕਾਟ ਕੀਤਾ ਸੀ ਤੇ ਐਤਕੀ ਅਕਾਲੀ ਦਲ ਨੇ ਫਿਰ ਬਾਈਕਾਟ ਕੀਤਾ। ਐਤਕੀ ਸੁਖਬੀਰ ਸਿੰਘ ਬਾਦਲ ਬਾਰੇ ਹਾਲੇ ਤੱਕ ਜਥੇਦਾਰਾਂ ਦੇ ਵੱਲੋਂ ਕੋਈ ਫੈਸਲਾ ਨਹੀਂ ਕੀਤਾ ਗਿਆ। ਜਥੇਦਾਰ ਸਾਹਿਬ ਦੇ ਫੈਸਲੇ ਦੇ ਉੱਤੇ ਅਕਾਲੀ ਦਲ ਦੀ ਹੋਂਦ ਨਿਰਭਰ ਕਰਦੀ ਆ, ਅਕਾਲੀ ਦਲ ਦਾ ਸਫ਼ਰ ਨਿਰਭਰ ਕਰਦਾ। ਸੋ ਸੁਖਬੀਰ ਸਿੰਘ ਬਾਦਲ ਜਦੋਂ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ ਆ ਤੇ ਅਕਾਲੀ ਦਲ ਪਾਟੋ ਧਾੜ ਦਾ ਸ਼ਿਕਾਰ ਹੋਇਆ ਫਿਰਦਾ। ਅਕਾਲੀ ਦਲ ਦੇ ਨੇਤਾ ਨਿੱਤ ਅਸਤੀਫਾ ਦੇਈ ਜਾਂਦੇ ਆ, ਕਦੇ ਕੋਈ ਕੁਛ ਕਹਿੰਦਾ, ਕਦੇ ਕੋਈ ਕੁਛ ਕਹਿੰਦਾ, ਹਰ ਰੋਜ਼ ਖੱਖੜੀਆਂ ਕਰੇਲੇ ਅਕਾਲੀ ਦਲ ਹੋਈ ਜਾਂਦਾ, ਭਾਨ ਵਾਂਗੂ ਇਹਨਾਂ ਦੇ ਬੰਦੇ ਖਿਲਰੀ ਜਾਂਦੇ ਆ। ਵੇਹਨੇ ਪਾਈ ਆਉਂਦੇ ਕੁਝ ਸਮੇਂ ਦੇ ਵਿੱਚ ਬਣਦਾ ਕੀ ਹੈ, ਪਰ ਨਤੀਜੇ ਦੱਸਣਗੇ ਅਕਾਲੀ ਦਲ ਨੇ ਜਿਹਦੀ ਵੀ ਅੰਦਰ ਖਾਤੇ ਸਪੋਰਟ ਕੀਤੀ ਹੋਊਗੀ ਉਹਦਾ ਕੀ ਬਣਦਾ। ਮਨਪ੍ਰੀਤ ਬਾਦਲ ਜਿਹੜਾ ਕਿ ਬਾਦਲ ਪਰਿਵਾਰ ਦਾ ਮੁੱਖ ਅੰਗ ਰਿਹਾ, ਹੁਣ ਵੀ ਹੈ, ਉਹਦਾ ਕੀ ਬਣਦਾ? ਕੀ ਵੜਿੰਗ ਦੀ ਤੂਤੀ ਬੋਲਦੀ ਰਹਿੰਦੀ ਆ ਤੇ ਕੀ ਭਗਵੰਤ ਮਾਨ ਦੇ ਬਦਲਾਅ ਨੇ ਕੋਈ ਚਮਤਕਾਰ ਦਿਖਾਉਣਾ? ਲੱਗ ਜਾਣਾ ਕੁਝ ਘੰਟੇ ਤੱਕ ਪਤਾ। ਸੋ ਜਿਵੇਂ ਇੱਕ ਬੰਦਾ ਕਹਿੰਦੇ ਵੀ ਨਾਈ ਕੋਲੇ ਗਿਆ ਸੀ ਤੇ ਜਾ ਕੇ ਕੁਰਸੀ ਦੇ ਉੱਤੇ ਬਹਿ ਗਿਆ ਤੇ ਉਹਨੇ ਉਹਦੇ ਪਿੰਡੇ ਤੇ ਜਿਵੇਂ ਆਪਾਂ ਕਟਿੰਗ ਕਰਾਉਣ ਜਾਂਦੇ ਹੁੰਦੇ ਕੱਪੜਾ ਲਪੇਟਿਆ ਤੇ ਬੰਦਾ ਕਾਹਲਾ ਸੀ, ਠੰਡਾ ਨਹੀਂ ਸੀ ਪੈਂਦਾ। ਕਹਿੰਦਾ ਬਾਈ ਜੀ ਮੇਰੇ ਵਾਲ ਹੈ ਕਿੱਡੇ ਕਿੱਡੇ ਕੁ? ਕਹਿੰਦਾ ਸਬਰ ਕਰ ਲਾ, ਦੋ ਚਾਰ ਮਿੰਟਾਂ ਤੱਕ ਤੇਰੀ ਝੋਲੀ 'ਚ ਡਿੱਗਣੇ ਆ। ਬਸ ਵਾਲ ਝੋਲੀ 'ਚ ਡਿੱਗਣ ਵਾਲੇ ਆ। ਤੇਈ ਤਰੀਕ ਨੂੰ ਵਾਲ ਝੋਲੀ 'ਚ ਡਿੱਗ ਪੈਣੇ ਆ, ਵੀਹ ਤਰੀਕ ਨੂੰ ਵਾਲਾਂ ਦੀ ਕਟਿੰਗ ਸ਼ੁਰੂ ਹੋ ਜਾਣੀ ਆ। ਸੋ ਵੇਖਦੇ ਭਾਈ ਬਣਦਾ ਕੀ ਆਉਂਦੇ ਕੁਝ ਘੰਟਿਆਂ ਦੇ ਵਿੱਚ। ਅਗਲੀ ਗੱਲ ਮਹੱਤਵਪੂਰਨ ਇਹ ਆ ਕਿ ਗੈਰੀ ਸੰਧੂ ਦੇ ਸ਼ੋਅ ਦੇ ਵਿੱਚ ਹੰਗਾਮਾ ਹੋਇਆ।
ਗੈਰੀ ਸੰਧੂ ਆਸਟ੍ਰੇਲੀਆ ਦੇ ਵਿੱਚ ਆਪਣੇ ਸ਼ੋਅ ਲਾਉਣ ਲਈ ਗਿਆ ਸੀ। ਉੱਥੇ ਪਤਾ ਲੱਗਾ ਜੀ ਕਿ ਰੌਲਾ ਰੱਪਾ ਪਿਆ। ਉੱਥੇ ਕਹਿੰਦੇ ਵੀ ਕੁਝ ਮੁੰਡੇ ਸਟੇਜ ਦੇ ਉੱਤੇ ਵੀ ਚੜ੍ਹ ਗਏ ਤੇ ਕਹਿੰਦੇ ਬਾਅਦ ਦੇ ਵਿੱਚ ਮੁੰਡਿਆਂ ਨੂੰ ਜਾਂ ਇੱਕ ਜਾਂ ਦੋ ਨੂੰ ਜਿੰਨੇ ਵੀ ਸੀਗੇ ਉਹਨਾਂ ਨੂੰ ਪੁਲਿਸ ਫੜ ਕੇ ਲੈ ਕੇ ਗਈ ਆ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਇੱਥੇ ਬੈਠਿਆਂ ਨੂੰ ਪ੍ਰਾਪਤ ਹੋਈ ਆ, ਕਹਿੰਦੇ ਵੀ ਗਾਣੇ ਸ਼ਾਣੇ ਦਾ ਰੌਲਾ ਪਿਆ। ਉਸ ਤੋਂ ਬਾਅਦ ਕਹਿੰਦੇ ਵੀ ਗੈਰੀ ਸੰਧੂ ਨੇ ਕੋਈ ਉਂਗਲ ਦਾ ਇਸ਼ਾਰਾ ਗਲਤ ਕੀਤਾ, ਉਸ ਤੋਂ ਬਾਅਦ ਮੁੰਡੇ ਭੜਕ ਗਏ। ਇਹ ਤੋਂ ਇਲਾਵਾ ਸ਼ੋਅ ਦੇ ਵਿੱਚ ਵਿਘਨ ਪਿਆ। ਹਾਲਾਂਕਿ ਅਸੀਂ ਹਮੇਸ਼ਾ ਇਸ ਗੱਲ ਦੀ ਕਾਮਨਾ ਕਰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਜਿਹੜਾ Punjab ਆ ਇਹ ਚੜ੍ਹਦੀ ਕਲਾ ਦੇ ਵਿੱਚ ਰਵੇ, Punjabi ਗਾਣੇ ਚੜ੍ਹਦੀ ਕਲਾ 'ਚ ਰਹਿਣ, Punjabi ਗਾਇਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਕਰ ਪਰ ਕਦੇ ਕਦੇ ਜਿਹੜੀਆਂ ਪ੍ਰਸਤੁਤੀਆਂ ਉਹ ਚੰਗੇ ਤੋਂ ਉਲਟ ਵੀ ਹੁੰਦੀਆਂ ਤੇ ਗੈਰੀ ਸੰਧੂ ਬਾਰੇ ਖਬਰ ਆ ਜਿਹੜੀ ਇਹ Punjabi ਮੀਡੀਆ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਾਇਰਲ ਹੋਈ ਆ। ਜਦੋਂ ਗਾਇਕਾਂ ਦੀ ਗੱਲ ਕਰਨ ਲੱਗੇ ਤਾਂ ਦਲਜੀਤ ਦੀ ਗੱਲ ਵੀ ਆਉਂਦੀ ਆ। ਦਲਜੀਤ ਨੇ ਆਪਦੇ ਸ਼ੋਅ ਦੇ ਵਿੱਚ ਮਨ ਦਾ ਭੜਾਸ ਕੱਢੀ, ਗੁਬਾਰਾ ਕੱਢਿਆ। ਹਾਲਾਂਕਿ ਮੇਰੀ ਨਿੱਜੀ ਤੌਰ ਦੇ ਉੱਤੇ ਰਾਏ ਆ ਕਿ ਦਲਜੀਤ ਜਿਹੜੇ ਮੁਕਾਮ ਦੇ ਉੱਤੇ ਆ ਉਹਨੂੰ ਇਦਾਂ ਦੀਆਂ ਗੱਲਾਂ ਦੇ ਬਾਰੇ ਟਿੱਪਣੀਆਂ ਕਰਨ ਦੀ ਲੋੜ ਨਹੀਂ। ਜੇਕਰ ਤੁਸੀਂ ਟਿੱਪਣੀਆਂ ਕਰੋਗੇ ਤਾਂ ਫਿਰ ਅੱਗੋਂ ਸਵਾਲ ਆਉਣਗੇ ਤੇ ਫਿਰ ਤੁਸੀਂ ਇਹਨਾਂ ਚੱਕਰਾਂ ਦੇ ਵਿੱਚ ਹੀ ਘਿਰੇ ਰਹੋਗੇ, ਜਿਵੇਂ ਕਿ ਦਸ ਸਾਲ ਪਹਿਲਾਂ ਘਿਰੇ ਰਹਿੰਦੇ ਸੀ, ਜਿਵੇਂ ਕਿ ਜਦੋਂ ਧਰਨੇ ਘਰਾਂ ਦੇ ਮੂਹਰੇ ਲੱਗਦੇ ਹੁੰਦੇ ਸੀ, ਜਿਵੇਂ ਕਿ ਇੱਕ ਵੇਲਾ ਦਲਜੀਤ ਨੂੰ ਚੇਤੇ ਹੋਣਾ ਇਸਤਰੀ ਜਾਗਰਤੀ ਮੰਚ ਦੇ ਵੱਲੋਂ ਇਸ ਕਰਕੇ ਧਰਨੇ ਦਲਜੀਤ ਦੇ ਘਰ ਦੇ ਮੂਹਰੇ ਤੇ ਕਈ ਹੋਰਨਾਂ ਦੇ ਘਰ ਦੇ ਮੂਹਰੇ ਲਾਏ ਗਏ ਸੀ ਕਿ ਤੁਸੀਂ ਸ਼ਰਾਬ ਵਾਲੇ, ਤੁਸੀਂ ਔਰਤਾਂ ਬਾਰੇ, ਤੁਸੀਂ ਕਈ ਤਰ੍ਹਾਂ ਦੇ ਹੋਰ ਗੀਤ ਗਾਏ ਆ। ਪਰ ਅੱਜ ਦਲਜੀਤ ਉਸ ਪੜਾਅ ਦੇ ਉੱਤੇ ਆ ਵੀ ਜਿੱਥੇ ਕਿ ਆਪਾਂ ਜਾਣਦੇ ਕਿ ਉਹਦੀ ਤੂਤੀ ਬੋਲਦੀ ਆ। ਪਰ ਦਲਜੀਤ ਨੇ ਸਟੇਜ ਦੇ ਉੱਤੇ ਖੜ ਕੇ ਗੱਲ ਕਹੀ ਆ ਕਿ ਬਾਲੀਵੁੱਡ ਦੇ ਕਲਾਕਾਰਾਂ ਨੇ ਇੰਨੇ ਦਾਰੂ ਬਾਰੇ ਗਾਣੇ ਗਾਏ, ਉਦੋਂ ਗੱਲ ਕਰਦੇ ਨਹੀਂ, ਪਰ ਜੇਕਰ ਮੈਂ ਜ਼ਿੰਦਗੀ ਦੇ ਵਿੱਚ ਇੱਕ ਦੋ ਗੀਤ ਗਾਤੇ ਤਾਂ ਫਿਰ ਮੈਨੂੰ ਨੋਟਸ ਆਉਣ ਲੱਗ ਪਏ ਆ, ਕਹਿੰਦੇ ਵੀ ਸਟੇਜ ਤੇ ਗਾਣਾ ਨਹੀਂ ਆਉਣਾ ਗਾਉਣਾਗਾ। ਸੋ ਉਹਨੇ ਕਿਹਾ ਜੀ ਕਿ ਹੁਣ ਮੈਂ ਇਦਾਂ ਦਾ ਗੀਤ ਨਹੀਂ ਗਾਊਂਗਾ, ਚੰਗੀ ਗੱਲ ਆ। ਉਹਨੇ ਗੁੱਸਾ ਜ਼ਾਹਰ ਕੀਤਾ ਕਿ ਭਾਈ ਮੈਂ ਤਾਂ ਚਲੋ ਗੀਤ ਦੋਵੇਂ ਨਹੀਂ ਗਾਊਂਗਾ, ਤਿੰਨੇ ਨਹੀਂ ਗਾਊਂਗਾ, ਤੁਸੀਂ ਠੇਕੇ ਬੰਦ ਕਰ ਦਿਓ। ਸੋ ਇਸ ਤਰੀਕੇ ਦੀਆਂ ਗੱਲਾਂ, ਪਰ ਮੇਰਾ ਖਿਆਲ ਆ ਦਲਜੀਤ ਨੂੰ ਇਹਨਾਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ। ਉਹ ਜੇਕਰ ਇਹਨਾਂ ਗੱਲਾਂ ਦੇ ਵਿੱਚ ਉਲਝੇਵੇਂ ਚ ਪਊਗਾ ਤੇ ਫਿਰ ਲੂਮੀਨਾਟੀ ਸ਼ੋਅ ਨਹੀਂ ਬਣਨ ਦੇਗੇ। ਸੋ ਇਸ ਕਰਕੇ ਭਾਈ ਸੋਚ ਵਿਚਾਰ ਵੱਡੀ ਸੁਲੱਖਣੀ ਸਭ ਦੀ ਹੋਣੀ ਚਾਹੀਦੀ ਆ। ਤੇ ਹੁਣ ਚਰਚਾ ਚੱਲੀ ਵੀ ਭਾਈ ਕੀ ਕਾਰਨ ਆ ਵੀ ਕੈਲਾਸ਼ ਗਹਿਲੋਤ ਨੇ ਆਮ ਆਦਮੀ ਪਾਰਟੀ ਆਵਾਜਾਈ ਮੰਤਰੀ ਜਿਹੜੇ ਕਿ ਦਿੱਲੀ ਦੇ, ਉਹਨਾਂ ਨੇ ਕਿਉਂ ਛੱਡ ਦਿੱਤੀ ਆ। ਉਹਦੇ ਪਿੱਛੇ ਪਤਾ ਲੱਗਾ ਜੀ ਕਿ ਕੇਜਰੀਵਾਲ ਹੋਰੀ ਜਿਹੜੇ ਕੈਲਾਸ਼ ਗਹਿਲੋਤ ਦੀ ਲੈਫਟੀਨੈਂਟ ਗਵਰਨਰ ਨਾਲ ਨੇੜਤਾ ਤੋਂ ਖਫਾ ਸੀ, ਖੁਸ਼ ਨਹੀਂ ਸੀਗੇ ਤੇ ਉਹਨਾਂ ਨੇ ਇਸ਼ਾਰਾ ਵੀ ਕੀਤਾ ਸੀਗਾ, ਉਹਨਾਂ ਨੇ ਹਦਾਇਤ ਵੀ ਕੀਤੀ ਸੀ, ਕਹਿੰਦੇ ਕਿ ਭਾਈ ਤੁਸੀਂ ਉਹਨਾਂ ਦੇ ਨਾਲ ਬਹੁਤੀ ਨੇੜਤਾ ਨਾ ਰੱਖੋ। ਪਰ ਕਹਿੰਦੇ ਵੀ ਭਾਈ ਉਹ ਨੇੜਤਾ ਤੋਂ ਪਰੇ ਵੱਟ ਨਹੀਂ ਸਕੇ, ਪਾਸਾ ਵੱਟ ਨਹੀਂ ਸਕੇ ਤੇ ਫਿਰ ਇਸ ਕਰਕੇ ਭਾਈ ਜਦੋਂ ਦਾਇਰਾ ਟਾਈਟ ਹੋਇਆ ਤੇ ਉਸ ਤੋਂ ਬਾਅਦ ਕੈਲਾਸ਼ ਗਹਿਲੋਤ ਹੋਰਾਂ ਨੇ ਪਾਰਟੀ ਛੱਡ ਦਿੱਤੀ ਹੈ। ਸੋ ਆਮ ਆਦਮੀ ਪਾਰਟੀ ਜਿਹੜੀ ਕਿ ਇਸ ਵੇਲੇ ਕਈ ਤਰ੍ਹਾਂ ਦੀਆਂ ਚਰਚਾਵਾਂ 'ਚ ਕੁਝ ਕੁ ਵਿਵਾਦਾਂ ਦੇ ਵਿੱਚ ਹੈ, ਸੋ ਉਹਦੇ ਲਈ ਇਹ ਇੱਕ ਝਟਕੇ ਵਾਲੀ ਖਬਰ ਜ਼ਰੂਰ ਹੈ ਕਿ ਭਾਈ ਇੱਕ ਵਿਕਟ ਹੋਰ ਗਈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ, ਖਾਸ ਕਰਕੇ ਆਤਿਸ਼ੀ ਦੇ ਵੱਲੋਂ, ਸੀਐਮ ਆਤਿਸ਼ੀ ਦੇ ਵੱਲੋਂ, ਕਿ ਬੀਜੇਪੀ ਨੇ ਗੰਦੀ ਚਾਲ ਸ਼ੁਰੂ ਕਰ ਦਿੱਤੀ ਹੈ ਤੇ ਸਾਡੇ ਬੰਦੇ ਪੱਟੇ ਜਾ ਰਹੇ ਹਨ, ਸਾਡੇ ਬੰਦਿਆਂ ਨੂੰ ਪੱਟ-ਪੱਟ ਕੇ ਉਹ ਕਹਿ ਰਹੀ ਹੈ ਕਿ ਭਾਈ ਛੱਡ ਦਿਓ, ਇੱਧਰ ਆ ਜਾਓ, ਛੱਡ ਦਿਓ, ਇੱਧਰ ਆ ਜਾਓ। ਪਰ ਹਾਲੇ ਤੱਕ ਕੈਲਾਸ਼ ਨੇ ਤਾਂ ਨਹੀਂ ਗੱਲ ਕਹੀ ਕਿ ਮੈਂ ਬੀਜੇਪੀ ਵੱਲ ਚੱਲਿਆ ਜਾਂ ਨਹੀਂ, ਪਰ ਜਿਹੜਾ ਆਪ ਨੂੰ ਛੱਡੂਗਾ ਉਹ ਇਸ ਵੇਲੇ ਜਾਊਗਾ ਬੀਜੇਪੀ ਦੇ ਵਿੱਚ ਹੀ, ਅੱਜ ਨਹੀਂ ਤਾਂ ਦੋ ਚਾਰ ਮਹੀਨੇ ਠਹਿਰ ਕੇ ਜਾਊ, ਪਰ ਫਰਵਰੀ ਵੀਹ ਸੌ ਪੱਚੀ ਦੇ ਵਿੱਚ ਦਿੱਲੀ ਦੇ ਵਿੱਚ ਵੋਟਾਂ ਪੈਣੀਆਂ, ਉਦੋਂ ਬੜਾ ਗਹਿ ਗੱਚ ਮੁਕਾਬਲਾ ਹੋਊਗਾ। ਤੇ ਕੀ ਐਤਕੀ ਕੇਜਰੀਵਾਲ ਚੌਥੀ ਵਾਰ ਮੁੱਖ ਮੰਤਰੀ ਬਣਨ ਚ ਕਾਮਯਾਬ ਹੋਣਗੇ ਜਾਂ ਫਿਰ ਨਹੀਂ? ਕਿਉਂਕਿ ਚੋਣਾਂ ਤੋਂ ਪੰਜ ਮਹੀਨੇ ਪਹਿਲਾਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਉਹਦੇ ਤੋਂ ਬਾਅਦ ਬੜੇ ਸਵਾਲ ਖੜੇ ਹੋਏ ਕਿ ਕੀ ਇਹ ਤਰੀਕਾ ਕੇਜਰੀਵਾਲ ਸਾਹਿਬ ਦਾ ਇਹਨਾਂ ਦੀ ਬੇੜੀ ਬੰਨੇ ਲਾਊ ਜਾਂ ਫਿਰ ਐਤਕੀ ਮੰਝਧਾਰ ਦੇ ਵਿੱਚ ਗੱਲ ਫਸੀ ਰਹੂ। ਹੁਣ ਇੱਥੇ ਦੁਨੀਆ ਭਰ ਦੇ ਵਿੱਚ ਬੈਠੇ ਲੋਕ ਸਵਾਲ ਕਰਦੇ ਕਿ ਭਗਵੰਤ ਮਾਨ ਦਾ ਸ਼ਾਸਨ ਕਿਵੇਂ ਆ, ਭਗਵੰਤ ਮਾਨ ਦਾ ਰਾਜ ਕਿਵੇਂ ਆ, ਭਗਵੰਤ ਮਾਨ ਤੋਂ ਲੋਕ Punjab ਦੇ ਕਿੰਨੇ ਕੁ ਸੰਤੁਸ਼ਟ ਆ। ਸੌ ਹੱਥ ਰੱਸਾ ਸਿਰੇ ਤੇ ਗੰਢ ਇਹ ਆ, ਜੋ ਆਸਾਂ ਕੀਤੀਆਂ ਸਨ Punjab ਦੇ ਲੋਕਾਂ ਨੇ ਉਵੇਂ ਤਾਂ ਨਹੀਂ ਹੋਇਆ, ਪਰ ਜੇਕਰ ਆਪਾਂ ਪਿਛਲਿਆਂ ਦੇ ਮੁਕਾਬਲਤਨ ਦੇਖੀਏ ਤਾਂ ਠੀਕ ਠੀਕ ਕੰਮ ਹੋਏ ਵੀ ਆ। ਕੁਝ ਕੁ ਗੱਲਾਂ ਵਧਾ ਚੜਾ ਕੇ ਪੇਸ਼ ਕੀਤੀਆਂ, ਕੁਝ ਕੁ ਗੱਲਾਂ ਨੇਪਰੇ ਬਿਲਕੁਲ ਵੀ ਨਹੀਂ ਚੜੀਆਂ, ਕੁਝ ਕੁ ਗੱਲਾਂ ਦੀ ਚੰਗੀ ਸ਼ੁਰੂਆਤ ਵੀ ਹੋਈ ਹੈ। ਆਪਾਂ ਨਾ ਤਾਂ ਭੂਰੀ ਕੀੜੀ ਫੇਰਨ ਵਾਲੀ ਗੱਲ ਕਰੀਏ, ਨਾ ਐਵੇਂ ਕਹੀਏ ਵੀ ਸਿਰਾ ਲੱਗ ਗਿਆ, ਅੱਤ ਕਰਾਤੀ, ਗਦਰ ਮਚਾਤਾ। ਇਹ ਉਲਾਰਵਾਦੀ ਲੋਕ ਹੁੰਦੇ ਜਿਹੜੇ ਕਿ ਐਵੇਂ ਡੌਂਡੀ ਪਿੱਟੀ ਜਾਣ ਵੀ ਸਾਡੇ ਵਾਲਾ ਕਮਾਲ ਕਰੂ। ਕਿਸੇ ਦੇ ਉੱਤੇ ਕੋਈ ਬਹੁਤਾ ਗਰੂਰ ਕਰਨ ਦੀ ਲੋੜ ਨਹੀਂ, ਕਿਸੇ ਦੇ ਉੱਤੇ ਕੋਈ ਬੇਲੋੜਾ ਯਕੀਨ ਕਰਨ ਦੀ ਲੋੜ ਨਹੀਂ। ਸੋ ਸਭ ਕੁਝ ਸਭ ਦੇ ਸਾਹਮਣੇ ਆ। ਆਮ ਆਦਮੀ ਪਾਰਟੀ ਦੇ ਉੱਤੇ ਲੋਕਾਂ ਨੇ ਜਿਹੜਾ ਅੰਨਾ ਭਰੋਸਾ ਕੀਤਾ, ਓਨੀ ਕਸਵੱਟੀ ਦੇ ਉੱਤੇ ਆਮ ਆਦਮੀ ਪਾਰਟੀ ਖਰੀ ਨਹੀਂ ਉਤਰੀ, ਪਰ ਫਿਰ ਵੀ ਲੋਕ ਇਹ ਗੱਲ ਕਹਿੰਦੇ ਕਿ ਪਿਛਲਿਆਂ ਨਾਲੋਂ ਤਾਂ ਚੰਗੇ ਸਨ। ਪਰ ਜਿਹੜਾ ਪਿਛਲਿਆਂ ਨਾਲੋਂ ਤਾਂ ਚੰਗੇ ਸਨ, ਇਹ ਮਜਬੂਰੀ ਦੇ ਵਿੱਚ ਮੂੰਹੋਂ ਨਿਕਲੇ ਸ਼ਬਦ ਆ, ਕਿਉਂਕਿ ਪਿਛਲਿਆਂ ਨੇ ਕੁਝ ਵੀ ਨਹੀਂ ਸੀ ਕੀਤਾ। ਹੁਣ ਵਾਲਿਆਂ ਨੇ ਵੀ ਬਹੁਤ ਕੁਝ ਕਰ ਦੇਣਾ ਸੀ ਜੇਕਰ ਉਹਨਾਂ ਦੀ ਸੋਚ ਸੁਲੱਖਣੀ ਹੁੰਦੀ, ਪਰ ਉਹਨਾਂ ਨੇ ਵੀ ਡੌਂਡੀ ਆਪਦੀ ਪਿੱਟੀ ਕਿ ਅਸੀਂ ਆ ਗਏ, ਛਾ ਗਏ, ਕਮਾਲ ਕਰਤੀ, ਉਹ ਕਰਤੀ, ਉਹ ਕਰਤੀ। ਬੋਰਡਾਂ ਦੇ ਵਿੱਚ, ਇਸ਼ਤਿਹਾਰਾਂ ਦੇ ਵਿੱਚ, ਖਬਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਦਲ ਕਿਤੇ ਵੀ ਨਹੀਂ ਆ। ਦੁਨੀਆ ਭਰ ਦੇ ਵਿੱਚ ਹੀ ਮੇਰਾ ਖਿਆਲ ਕਿਤੇ ਬਦਲ ਨਹੀਂ ਹੋਣਾ। ਸੋ ਆਮ ਆਦਮੀ ਪਾਰਟੀ ਦੇਖਦੇ ਆ ਕਿ ਬਾਕੀ ਜਿਹੜਾ ਬਚਿਆ ਰਹਿੰਦਾ ਸਵਾ ਕੁ ਦੋ ਸਾਲ ਦਾ ਸਮਾਂ, ਉਹਦੇ ਵਿੱਚ ਕਿੰਨੀ ਕੁ ਪੈਂਠ ਬਣਾਉਂਦੀ ਆ, ਕਿੱਥੇ ਜੇ ਜਾ ਕੇ ਸਟੈਂਡ ਕਰਦੀ ਆ। ਸਮੇਂ ਨੇ ਬਹੁਤ ਕੁਝ ਬਿਆਨ ਕਰਨਾ, ਪਰ ਸਵਾਲ ਹੁਣ ਅਗਲਾ ਇਹ ਪੈਦਾ ਹੁੰਦਾ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਨੇ, ਉਹਨਾਂ ਨੇ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਆ ਹੰਗਾਮੀ ਤੌਰ ਦੇ ਉੱਤੇ। ਇਸ ਮੀਟਿੰਗ ਦੇ ਵਿੱਚ ਕੀ ਨਵੇਂ ਪ੍ਰਧਾਨ ਦਾ ਫੈਸਲਾ ਕੀਤਾ ਜਾਊ? ਕੀ ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਤੇ ਤੇ ਐਡਵੋਕੇਟ ਧਾਮੀ ਹੋਰੀ ਪ੍ਰਧਾਨ ਬਣਨਗੇ? ਕੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਜਾਣਗੇ? ਕੀ ਅਕਾਲੀ ਦਲ ਦੇ ਪ੍ਰਧਾਨ ਮਨਪ੍ਰੀਤ ਇਆਲੀ ਬਣਨਗੇ? ਕੀ ਅਕਾਲੀ ਦਲ ਦੀ ਪ੍ਰਧਾਨਗੀ ਕਿਸੇ ਹੋਰ ਹੱਥ ਦੇ ਵਿੱਚ ਜਾਊਗੀ? ਇਹ ਸਮਾਂ ਦੱਸੂਗਾ। ਪਰ ਅੱਜ ਅਕਾਲੀ ਦਲ ਦੇ ਉੱਤੇ ਜਿਹੜਾ ਵੇਲਾ ਆਇਆ, ਕਦੇ ਅਕਾਲੀ ਦਲ ਦੇ ਕਿਸੇ ਨੇਤਾ ਨੇ ਵੀ ਕਿਆਸ ਨਹੀਂ ਸੀ ਕੀਤਾ ਤੇ ਆਮ ਲੋਕਾਂ ਨੇ ਵੀ ਨਹੀਂ ਕਿ ਭਾਈ ਇਹੋ ਜਿਹਾ ਵੀ ਦੌਰ ਇੱਕ ਸਮਾਂ ਆਊਗਾ ਕਿ ਭਾਈ ਅਕਾਲੀ ਦਲ ਦੇ ਵਿੱਚ ਕੋਈ ਬੰਦਾ ਇਸ ਤਰੀਕੇ ਦੇ ਨਾਲ ਛਾ ਨਹੀਂ ਸਕੂਗਾ, ਅੱਗੇ ਨਹੀਂ ਆ ਸਕੂਗਾ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ ਜੀ। ਲੰਘੇ ਕੱਲ Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਗੱਲ ਕਹਿ ਕੇ ਬਿਆਨ ਦੇ ਕੇ ਨਵਾਂ ਵਿਵਾਦ ਛੇੜਤਾ। ਅਸਲ ਦੇ ਵਿੱਚ ਚੰਨੀ ਹੋਰੀ ਕਰਦੇ ਸੀਗੇ ਪ੍ਰਚਾਰ ਤੇ ਪ੍ਰਚਾਰ ਕਰਦੇ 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 ਐਸੀ ਉਦਾਹਰਨ ਦੇ ਬੈਠੇ ਆ ਜਿਹਦੇ ਕਰਕੇ ਨਵਾਂ ਰਫੜ ਪੈ ਗਿਆ। ਉਦਾਹਰਨ ਉਹਨਾਂ ਨੇ ਦਿੱਤੀ ਆ ਕੁੱਤੇ ਦੀ, ਜੱਟ ਦੀ ਤੇ ਬਾਹਮਣ ਦੀ।
ਹੁਣ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ, ਕਿਉਂਕਿ ਦੋ ਤੁਸੀਂ ਬਰਾਦਰੀਆਂ ਨੂੰ ਲੈ ਲਿਆ, ਭਾਈਚਾਰਿਆਂ ਨੂੰ ਲੈ ਲਿਆ ਤੇ ਨਾਲ ਉਹਨਾਂ ਦੀ ਕੁੱਤੇ ਨਾਲ ਤੁਲਨਾ ਕਰਤੀ ਆ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ, Punjab ਦੇ ਤੇ ਦੇਸ਼ ਦੇ ਵੱਖ-ਵੱਖ ਪਾਰਟੀਆਂ ਦੇ ਨੇਤਾ ਸਮੇਂ-ਸਮੇਂ ਦੇ ਉੱਤੇ ਇਹੋ ਜਿਹੀ ਉਦਾਹਰਨ ਦੇ ਬਹਿੰਦੇ ਹੁੰਦੇ, ਜਿਹਦੇ ਕਰਕੇ ਰੌਲਾ ਰੱਪਾ ਕਾਫੀ ਪੈ ਜਾਂਦਾ। ਚੰਨੀ ਹੋਰਾਂ ਨੇ ਇਹ ਗੱਲ ਕਹੀ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਹਾਲ ਤਾਂ ਕੁੱਤੇ ਵਰਗਾ ਹੋਇਆ ਪਿਆ। ਉਹ ਕਿਵੇਂ? ਕਹਿੰਦੇ ਵੀ ਇੱਕ ਵਾਰੀ ਇੱਕ ਜੱਟ ਦਾ ਕੁੱਤਾ ਸੀ, ਉਹਦਾ ਨਾਂ ਸੀ ਡੱਬੂ, ਤੇ ਇੱਕ ਪੰਡਤ ਦਾ ਕੁੱਤਾ ਸੀ, ਉਹਦਾ ਨਾਂ ਸੀ ਕਾਲੂ। ਇੱਕ ਵਾਰੀ ਜੱਟ ਦੇ ਕੁੱਤੇ ਨੇ ਡੱਬੂ ਨੇ ਯਾਨੀ ਕਿ ਕਾਲੂ ਨੂੰ ਪੁੱਛਿਆ ਵੀ ਯਾਰ ਤੈਨੂੰ ਖਾਣ ਨੂੰ ਕੀ ਕੀ ਮਿਲਦਾ, ਪਕਵਾਨਾਂ ਦੇ ਵਿੱਚ ਕੀ ਕੀ ਮਿਲਦਾ, ਕਿਵੇਂ ਤੇਰਾ ਢਿੱਡ ਭਰਦਾ, ਕਿਵੇਂ ਤੇਰੀ ਜ਼ਿੰਦਗੀ ਚੱਲਦੀ ਆ, ਤੇਰੀ ਕਿੰਨੀ ਕੁ ਇੱਜ਼ਤ ਹੁੰਦੀ ਆ? ਉਹ ਕਹਿੰਦਾ ਜੀ ਕਿ ਦੇਖੋ ਸਾਡੇ ਤਾਂ ਘਰ ਦੇ ਵਿੱਚ ਪੂਰੀਆਂ, ਛੋਲੇ, ਕੜਾਹ, ਹੋਰ ਬੜਾ ਸਮਾਨ, ਖੀਰ ਅਕਸਰ ਆਉਂਦਾ ਰਹਿੰਦਾ, ਵੀ ਆਪਾਂ ਨੂੰ ਤਾਂ ਨਜ਼ਾਰੇ ਬੱਝੇ ਪਏ ਆ, ਪੂਰਾ ਟੌਰ ਨਾਲ ਖਾਈਦਾ, ਕਿਸੇ ਚੀਜ਼ ਦੀ ਕਮੀ ਕੋਈ ਨਹੀਂ ਤੇ ਬੱਲੇ ਬੱਲੇ ਹੋਈ ਪਈ ਆ, ਧੰਨ ਆ ਮੇਰੀ ਕਿਸਮਤ ਕਿ ਭਾਈ ਮੈਂ ਪੰਡਤਾਂ ਦੇ ਘਰ ਦੇ ਵਿੱਚ ਰਹਿਣਾ। ਫਿਰ ਉਹ ਜੱਟ ਦੇ ਕੁੱਤੇ ਨੂੰ ਪੁੱਛਦਾ ਡੱਬੂ ਨੂੰ ਵੀ ਭਾਈ ਤੈਨੂੰ ਕੀ ਮਿਲਦਾ, ਤੂੰ ਜੱਟ ਦੇ ਕੋਲੇ ਰਹਿਣਾ ਇੰਨੇ ਲੰਮੇ ਸਮੇਂ ਤੋਂ। ਉਹ ਕਹਿੰਦਾ ਯਾਰ ਮੈਨੂੰ ਤਾਂ ਹੋਰ ਕੁਛ ਨਹੀਂ ਮਿਲਦਾ, ਇਕੱਲਾ ਸਨਮਾਨ ਹੀ ਮਿਲਦਾ। ਉਹ ਕਹਿੰਦਾ ਕਿਵੇਂ? ਕਹਿੰਦਾ ਕਦੇ ਫੇਰ ਦੱਸਾਂਗੇ। ਦੋ ਤਿੰਨ ਵਾਰੀਆਂ ਦੇ ਵਿੱਚੋਂ ਪੁੱਛੇ, ਉਹ ਦੱਸੇ ਨਾ। ਫਿਰ ਇੱਕ ਦਿਨ ਕਹਿੰਦੇ ਵੀ ਡੱਬੂ ਨੇ ਕਾਲੂ ਨੂੰ ਦੱਸਤਾ ਵੀ ਭਾਈ ਜੱਟ ਦੇ ਹੈਗੀਆਂ ਦੋ ਵਹੁਟੀਆਂ, ਤੇ ਉਹ ਜਦੋਂ ਦੋਵੇਂ ਆਪਸ 'ਚ ਲੜਦੀਆਂ ਤਾਂ ਇੱਕ ਦੂਜੀ ਨੂੰ ਕਹਿ ਦਿੰਦੀ ਆ ਵੀ ਤੂੰ ਹੈਗੀ ਡੱਬੂ ਦੀ ਰੰਨ, ਉਹ ਕਹਿੰਦੀ ਨਹੀਂ ਤੂੰ ਡੱਬੂ ਦੀ ਰੰਨ, ਉਹ ਕਹਿੰਦੀ ਤੂੰ ਡੱਬੂ ਦੀ ਰੰਨ। ਉਹ ਇਸ ਕਰਕੇ ਬਹਿਸ ਤੇ ਰਹਿੰਦੀਆਂ ਤੇ ਮੈਨੂੰ ਫੀਲਿੰਗ ਜਿਹੀ ਆਉਂਦੀ ਰਹਿੰਦੀ ਹੈ, ਚੰਗਾ ਲੱਗਦਾ ਵੀ ਭਾਈ ਡੱਬੂ ਦੀ ਰੰਨ, ਡੱਬੂ ਦੀ ਰੰਨ। ਉਹ ਕਹਿੰਦੇ ਵੀ ਜਿਵੇਂ ਉਹਨੂੰ ਸਨਮਾਨ ਮਿਲਦਾ ਸੀ ਕੁੱਤੇ ਨੂੰ ਗੱਲੀਂ ਬਾਤੀਂ, ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਵਾਲੇ Punjab ਦੇ ਵਿੱਚ ਤੇ ਬੀਜੇਪੀ ਵਾਲੇ ਕੇਂਦਰ ਦੇ ਵਿੱਚ ਸਨਮਾਨ ਲਈ ਜਾਂਦੇ ਆ ਕਿ ਦੇਖੋ ਜੀ ਮੌਜ ਲੱਗੀ ਪਈ ਆ, ਸਾਡਾ ਸਨਮਾਨ, ਸਾਡਾ ਸਨਮਾਨ, ਸਾਡੀ ਸਰਕਾਰ, ਸਾਡੀ ਸਰਕਾਰ, ਸਾਡੀ ਸਰਕਾਰ, ਤੇ ਉੱਦਾਂ ਇਹਨਾਂ ਨੇ ਪਿੜ ਪੱਲੇ ਕੁਝ ਨਹੀਂ ਗਾ। ਹੁਣ ਇਸ ਗੱਲ ਦੇ ਉੱਤੇ ਮਹਿਲਾ ਕਮਿਸ਼ਨ ਦੇ ਵੱਲੋਂ ਤੇ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਵੀ ਭਾਈ ਇਹ ਉਦਾਹਰਨ ਕਿਵੇਂ ਦਿੱਤੀ, ਤੁਸੀਂ ਰੰਨ ਸ਼ਬਦ ਕਿਵੇਂ ਵਰਤਿਆ, ਕੁੱਤੇ ਨਾਲ ਤੁਲਨਾ ਕਿਵੇਂ ਕੀਤੀ। ਉਧਰ ਡਿੰਪੀ ਢਿੱਲੋਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਹ ਔਰਤਾਂ ਦੇ ਸਨਮਾਨ ਨੂੰ ਸੱਟ ਮਾਰਨ ਵਾਲੀ ਗੱਲ ਆ। ਉਧਰ ਬੀਜੇਪੀ ਨੇ ਗੱਲ ਕਹੀ ਆ ਕਿ ਚਰਨਜੀਤ ਚੰਨੀ ਵਰਗੀਆਂ ਨੇਤਾਵਾਂ ਨੂੰ ਔਰਤ ਦੇ ਸਨਮਾਨ ਦੀ ਕਦਰ ਕੋਈ ਨਹੀਂ। ਸੋ ਕਹਿਣ ਦਾ ਭਾਵ ਇਹ ਜੀ ਕਿ ਚੰਨੀ ਸਾਹਿਬ ਨੂੰ ਇੱਕਦਮ ਸਾਰੇ ਪੈ ਨਿਕਲੇ ਆ। ਹੁਣ ਅੰਮ੍ਰਿਤਾ ਵੜਿੰਗ ਹੋਰੀ ਕਿਉਂ ਨਹੀਂ ਬੋਲੇ, ਸਵਾਲ ਇਹ ਵੀ ਪੈਦਾ ਹੁੰਦਾ ਕਿ ਅੰਮ੍ਰਿਤਾ ਵੜਿੰਗ ਹੋਰਾਂ ਨੇ ਇਸ ਬਿਆਨ ਦੇ ਉੱਤੇ ਆਪਣਾ ਮੂੰਹ ਕਿਉਂ ਨਹੀਂ ਖੋਲ੍ਹਿਆ। ਡਿੰਪੀ ਢਿੱਲੋਂ ਨੇ ਸਵਾਲ ਕੀਤਾ, ਬੀਜੇਪੀ ਨੇ ਸਵਾਲ ਕੀਤਾ, ਯਾਨੀ ਕਿ ਚਰਨਜੀਤ ਸਿੰਘ ਚੰਨੀ ਨੇ ਐਨ ਮੌਕੇ ਦੇ ਉੱਤੇ ਆ ਕੇ ਜਦੋਂ ਕੁਝ ਘੰਟਿਆਂ ਬਾਅਦ ਵੋਟਾਂ ਪੈਣੀਆਂ ਗਿੱਦੜਬਾਹੇ ਦੇ ਵਿੱਚ ਵੀ ਤੇ ਤਿੰਨ ਹੋਰ ਥਾਵਾਂ ਤੇ, ਉਦੋਂ ਜਿਹੜਾ ਇਹ ਰੰਨ ਵਾਲਾ, ਕੁੱਤੇ ਵਾਲਾ, ਡੱਬੂ ਵਾਲਾ, ਕਾਲੂ ਵਾਲਾ ਬਿਆਨ ਦਿੱਤਾ, ਇਹਦੇ ਕਰਕੇ ਰਫੜ ਪੈ ਗਿਆ। ਸੋ ਇਹ ਪਹਿਲੀ ਵਾਰ ਨਹੀਂ ਹੋਇਆ, ਦੇਸ਼ ਦੇ ਵੱਖ-ਵੱਖ ਨੇਤਾ, ਜਿਵੇਂ ਮੈਂ ਮੁੱਢ ਦੇ ਵਿੱਚ ਗੱਲ ਕਹੀ ਆ, ਸਮੇਂ-ਸਮੇਂ ਦੇ ਉੱਤੇ ਇਹੋ ਜਿਹੀ ਕੋਈ ਨਾ ਕੋਈ ਉਦਾਹਰਨ ਦੇ ਬਹਿੰਦੇ ਹੁੰਦੇ ਆ, ਜਿਹਦੇ ਕਰਕੇ ਕਈ ਹਫ਼ਤੇ ਚਰਚਾ ਚੱਲੀ ਜਾਂਦੀ ਆ। ਇਹ ਮੈਂ ਦਾਅਵੇ ਨਾਲ ਗੱਲ ਕਹਿਣਾ ਵੀ ਜੇ ਕਿਤੇ ਵੋਟਾਂ ਦੇ ਵਿੱਚ ਇਹ ਜ਼ਿਮਨੀ ਚੋਣ ਦੇ ਵਿੱਚ ਹਾਲੇ ਦਸ ਦਿਨ ਪਏ ਹੁੰਦੇ ਤਾਂ ਦਸ ਦਿਨ ਹੀ ਰਫੜ ਇਸ ਗੱਲ ਤੇ ਰਹਿਣਾ ਸੀ ਵੀ ਚਰਨਜੀਤ ਸਿੰਘ ਚੰਨੀ ਨੇ ਔਰਤਾਂ ਦਾ ਅਪਮਾਨ ਕਿਵੇਂ ਕੀਤਾ। ਅਸੀਂ ਵੀ ਕਹਿੰਦੇ ਨਹੀਂ ਕਰਨਾ ਚਾਹੀਦਾ, ਪਰ ਇਹ ਪਤਾ ਲੱਗਾ ਜੀ ਕਿ ਅੱਜ ਯਾਨੀ ਕਿ ਅੱਜ ਅੱਜ ਦੇ ਵਿੱਚ ਹੀ ਤੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਉੱਤਰ ਦੇਣਾ ਪਊਗਾ, ਯਾਨੀ ਕਿ ਮੰਗਲਵਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਮਹਿਲਾ ਕਮਿਸ਼ਨ ਦੇ ਵੱਲੋਂ। ਜੇ ਚੰਨੀ ਹੋਰਾਂ ਦੇ ਵੱਲੋਂ ਨੋਟਿਸ ਦਾ ਉੱਤਰ ਨਾ ਦਿੱਤਾ ਗਿਆ ਤੇ ਮਹਿਲਾ ਕਮਿਸ਼ਨ ਨੇ ਗੱਲ ਕਹੀ ਹੈ ਕਿ ਫਿਰ ਇਹਨਾਂ ਦੇ ਉੱਤੇ ਪਰਚਾ ਦਰਜ ਹੋਊਗਾ, ਤੇ ਜੇਕਰ ਇਹਨਾਂ ਨੇ ਦਿੱਤਾ ਉੱਤਰ ਤੇ ਫਿਰ ਭਾਈ ਉਸ ਮੁਤਾਬਕ ਵਿਚਾਰ ਕਰਾਂਗੇ ਵੀ ਇਹਨਾਂ ਦੇ ਕਹਿਣ ਦਾ ਇਰਾਦਾ ਕੀ ਸੀ, ਇਹਨਾਂ ਨੇ ਇਹ ਗੱਲ ਕਿਉਂ ਕਹੀ ਆ। ਉਸ ਤੋਂ ਅਗਲੀ ਗੱਲ ਬੜੀ ਮਹੱਤਵਪੂਰਨ ਆ ਤੇ ਇਹਦੇ ਤੇ ਵਿਵਾਦ ਵੀ ਪੈਦਾ ਹੋਊਗਾ। ਇੱਕ ਹੈਗੇ ਨੇ ਸਿੱਖ ਸਕਾਲਰ ਡਾਕਟਰ ਹਰਜਿੰਦਰ ਸਿੰਘ ਦਲਗੀਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਕਿਸੇ ਵੀ ਗੁਰੂ ਸਾਹਿਬ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਨਹੀਂ ਕਰਵਾਈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਠਾਰਾਂ ਸੌ ਚਾਲੀ ਤੋਂ ਪਹਿਲਾਂ ਦੀ ਜੇ ਗੱਲ ਕਰੀਏ ਤਾਂ ਤਖਤਾਂ ਦੀ ਗੱਲ ਨਹੀਂ ਸੀ ਹੁੰਦੀ। ਉਹਨਾਂ ਨੇ ਕਿਹਾ ਜੀ ਕਿ ਕਿਸੇ ਵੀ ਗੁਰੂ ਸਾਹਿਬ ਨੇ ਤਖਤਾਂ ਦੀ ਸਥਾਪਨਾ ਨਹੀਂ ਕਰਵਾਈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਠਾਰਾਂ ਸੌ ਚਾਲੀ ਤੋਂ ਪਹਿਲਾਂ ਇੱਦਾਂ ਦੀ ਗੱਲ ਨਹੀਂ ਮਿਲਦੀ। ਤੇ ਉਹਨਾਂ ਨੇ ਕਿਹਾ ਜੀ ਕਿਸੇ ਵੀ ਕਿਤਾਬ ਦੇ ਵਿੱਚ ਜੇ ਆਪਾਂ ਸਦੀ ਪਹਿਲਾਂ ਦੀ ਗੱਲ ਕਰੀਏ, ਡੇਢ ਸਦੀ ਪਹਿਲਾਂ ਦੀ ਗੱਲ ਕਰੀਏ, ਤਾਂ ਕਿਸੇ ਵੀ ਕਿਤਾਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਨਹੀਂ ਮਿਲਦਾ। ਹੁਣ ਇਸ ਗੱਲ ਦੇ ਉੱਤੇ ਵਿਰੋਧ ਵੀ ਹੋਊਗਾ, ਇਸ ਗੱਲ ਦੇ ਉੱਤੇ ਰਫੜ ਵੀ ਪਊਗਾ, ਸ਼ਾਇਦ ਹੋ ਸਕਦਾ ਪੰਥਕ ਜਥੇਬੰਦੀਆਂ ਇਸ ਗੱਲ ਦੇ ਉੱਤੇ ਕੁਝ ਨਾ ਕੁਝ ਕਹਿਣ ਵੀ, ਪਰ ਇਹ ਬਿਆਨ ਆ ਜਿਹੜਾ ਜਾਂ ਇਹੋ ਜਿਹੇ ਕਈ ਹੋਰ ਬਿਆਨ ਹੁੰਦੇ ਆ ਜਿਹਦੇ ਕਰਕੇ ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਪੈਦਾ ਹੁੰਦੇ ਆ। ਪਰ ਹਰਜਿੰਦਰ ਸਿੰਘ ਦਲਗੀਰ ਹੋਰੀਂ ਆਪਣੀਆਂ ਇਹਨਾਂ ਗੱਲਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਵੀ ਆਵਾਜ਼ ਚੁੱਕਣਗੇ ਉਹਨਾਂ ਨੂੰ ਵਾਜਬ ਠਹਿਰਾ ਸਕਣਗੇ, ਇਹ ਵਕਤ ਬਿਆਨ ਕਰੂਗਾ। ਪਰ ਇਸ ਗੱਲ ਦੇ ਉੱਤੇ ਕਈ ਤਰ੍ਹਾਂ ਦੀ ਚਰਚਾ ਤੇ ਕਈ ਤਰ੍ਹਾਂ ਦੇ ਵਿਵਾਦ ਪੈਣ ਦੀ, ਪੈਦਾ ਹੋਣ ਦੀ ਤੇ ਆਸ ਪ੍ਰਗਟਾਈ ਜਾ ਰਹੀ ਆ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਹੈ ਵੀ ਅਸੀਂ ਇਸ ਵੇਲੇ ਜਦੋਂ ਲਾਹੌਰ ਸ਼ਹਿਰ ਦੇ ਵਿੱਚ ਆ ਤੇ ਲਾਹੌਰ ਦੇ ਵਿੱਚ ਆਪਣੇ ਅੱਖੀਂ ਡਿੱਠਾ ਹਾਲ ਆ ਜਿਹੜਾ, ਕਿਉਂਕਿ ਦੇਖੋ ਹੈ ਤਾਂ amritsar ਤੋਂ ਤੇ ਸਿਰਫ ਤੀਹ ਬੱਤੀ ਕਿਲੋਮੀਟਰ ਦੀ ਦੂਰੀ ਦੇ ਉੱਤੇ, ਜਿਵੇਂ jalandhar ਤੋਂ ਫਗਵਾੜਾ ਤੇ ਲਾਹੌਰ ਦੇ ਵੱਲ ਆ ਕੇ ਤੇ ਫਿਰ ਜੋ ਅੱਖੀਂ ਡਿੱਠਾ ਹਾਲ ਆ ਉਹਦੇ ਵਿੱਚ ਜਦੋਂ ਕੋਈ ਵੀ ਸਰਦਾਰ ਬੰਦਾ ਕਿਸੇ ਮੁਸਲਮ ਵੀਰ ਨੂੰ ਮਿਲਦਾ, ਉਹ ਕਹਿੰਦੇ ਜੀ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ, ਤੁਹਾਡੇ ਨਾਲ ਇੱਕ ਫੋਟੋ ਖਿਚਵਾਉਣੀ ਸੀ। ਅਣਜਾਣ ਬੰਦਿਆਂ ਨੂੰ ਜਿਨ੍ਹਾਂ ਦੀ ਕੋਈ ਫੇਸ ਵੈਲਿਊ ਨਹੀਂ, ਸਿਰਫ ਦਸਤਾਰ ਦੀ ਵੈਲਿਊ ਆ, ਇਸ ਕਰਕੇ ਜਿਵੇਂ ਫੋਟੋ ਖਿੱਚੀ ਜਾਂਦੀ ਆ, ਇਹ ਇੱਕ ਮਨ ਨੂੰ ਠਾਰਨ ਵਾਲੀ ਗੱਲ ਆ ਵੀ ਕਮਾਲ ਹੋਈ ਪਈ ਆ। ਆਪਦੇ ਅੱਖੀਂ ਇਹ ਗੱਲਾਂ ਦੇਖੀਆਂ ਵੀ ਸਰਦਾਰ ਸਾਹਿਬ ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ, ਤੁਸੀਂ ਤਾਂ ਸਾਡੇ Punjab ਤੋਂ ਆਏ ਹੋ, ਤੁਸੀਂ ਸਾਡੇ Bharat ਤੋਂ ਆਏ ਹੋ, ਤੁਸੀਂ ਸਾਡੇ ਗੁਆਂਢ ਤੋਂ ਆਏ ਆ, ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇ। ਫਿਰ ਬਹੁਤ ਤਰੀਕੇ ਦੇ ਨਾਲ ਉਹਨਾਂ ਨੂੰ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ, ਸਾਂਝ ਪਾਉਣੀ, ਇਹ ਬੜਾ ਕੁਝ ਵੇਖਣ ਨੂੰ ਮਿਲਿਆ। ਸੋ ਬੋਲੀ ਦੀ ਸਾਂਝ, ਪਿਆਰ ਦੀ ਸਾਂਝ, ਸਤਿਕਾਰ ਦੀ ਸਾਂਝ, ਸੱਭਿਆਚਾਰ ਦੀ ਸਾਂਝ, ਖਾਣੇ ਦੀ ਸਾਂਝ, ਗਾਣੇ ਦੀ ਸਾਂਝ ਤੇ ਹੋਰ ਬੜੀਆਂ ਸਾਂਝਾਂ ਉਹ ਜਿਹੜੀਆਂ ਇੱਥੇ ਆਪਣੇ ਅੱਖੀਂ ਡਿੱਠੀਆਂ। ਸੋ ਸਾਰੀਆਂ ਸਾਂਝਾਂ ਹੀ ਬਾਕਮਾਲ ਆ। ਸੋ Punjabi ਬੋਲੀ ਜ਼ਿੰਦਾਬਾਦ ਰਵੇ, Punjab ਜ਼ਿੰਦਾਬਾਦ ਰਵੇ, ਪੰਜਾਬੀਅਤ ਜ਼ਿੰਦਾਬਾਦ ਰਵੇ, ਦੁਨੀਆ ਦੇ ਹਰ ਹਿੱਸੇ ਦੇ ਵਿੱਚ ਹੀ ਜ਼ਿੰਦਾਬਾਦ ਰਵੇ, ਇਸ ਗੱਲ ਦੀ ਕਾਮਨਾ ਕਰਨੀ ਬਣਦੀ ਆ। ਤੇ Punjab ਦਾ ਮੌਸਮ ਭਾਈ ਠੀਕ ਹੈ ਇਸ ਵੇਲੇ, ਤੇ ਲਾਹੌਰ ਦੇ ਵਿੱਚੋਂ ਵੀ ਸਮੋਗ ਆ ਜਿਹੜੀ, ਯਾਨੀ ਕਿ ਧੂੜ ਤੇ ਮਿੱਟੀ ਦੀ ਪਰਤ ਆ ਜਿਹੜੀ ਧੂੰਏਂ ਦੀ, ਉਹ ਇਸ ਵੇਲੇ ਘਟੀ ਆ। ਵੈਸੇ ਇੱਥੇ ਅੱਠ ਵਜੇ ਤੋਂ ਬਾਅਦ ਲੋਕਡਾਊਨ ਆ, ਦੁਕਾਨਾਂ ਲਾਹੌਰ ਸ਼ਹਿਰ ਦੇ ਵਿੱਚ ਬੰਦ ਹੋ ਜਾਂਦੀਆਂ ਪ੍ਰਸ਼ਾਸਨ ਦੇ ਕਹੇ ਮੁਤਾਬਕ ਵੀ ਭਾਈ ਇੱਥੇ ਲੋਕ ਆ ਜਿਹੜੀ ਉਹ ਆਵਾਜਾਈ ਘਟੇ, ਪਰ ਫਿਰ ਵੀ ਲੋਕ ਚੋਰੀ ਛੁਪੇ ਕਈ ਥਾਵਾਂ ਤੇ ਦੁਕਾਨਾਂ ਖੋਲ੍ਹ ਲੈਂਦੇ ਆ। ਬਾਕੀ ਸਭ ਦੀ ਰੋਜ਼ੀ ਰੋਟੀ ਚੱਲਦੀ ਰਵੇ, ਇਹਦੀ ਅਸੀਂ ਅਰਦਾਸ ਕਰਦੇ। ਬਹੁਤ ਬਹੁਤ ਮਿਹਰਬਾਨੀ।